ਇਹੋ ਜਿਹੇ ਵੀ ਵਿੱਚ ਪੈਦਾ ਹੋ ਗਏ ਨੇ ਜਿਹੜੇ ਅਕਾਲ ਤਖ਼ਤ ਦੀ ਹੋਂਦ ਨੂੰ ਚੈਲੰਜ ਕਰਦੇ, ਬਣਾਇਆ ਹੀ ਨਹੀਂ ਰੰਗੇ ਬਿੱਲੇ ਜਿਹੜੇ ਸਰਕਾਰ ਨੇ ਭੇਜੇ ਹੋਏ ਨੇ ਕਿ ਮਿੱਥ ਬਣਾ ਦਿਓ।
ਹੂੰ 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 ਠੀਕ ਹੈ, ਅਕਾਲ ਤਖ਼ਤ ਤੇ ਕਿਸੇ ਗੁਰੂ ਸਾਹਿਬਾਨ ਦਾ ਬਣਾਇਆ ਹੋਇਆ ਨਹੀਂ ਹੈ।
ਮਿੱਥ ਦਾ ਕੀ ਮਤਲਬ ਹੈ? ਇਸ ਦਿੱਲੀ ਦੇ ਦਰਬਾਰ ਨੂੰ ਇਹ ਦੱਸਣ ਵਾਸਤੇ ਕਿ ਜਿਹੜਾ ਅਕਾਲ ਤਖ਼ਤ ਹੈ ਨਾ, ਇਹ ਅਕਾਲ ਪੁਰਖ ਵਾਹਿਗੁਰੂ ਦਾ, ਇਹ ਰੂਹਾਨੀ ਤਖਤ ਹੈ।
ਹੂੰ ਹੂੰ
ਤੁਹਾਡੇ ਤਖਤ ਪਤਾ ਨਹੀਂ ਕਦੋਂ ਢਹਿ ਜਾਣੇ, ਕਦੋਂ ਤੁਹਾਨੂੰ ਕਿਸੇ ਨੇ ਲਾਹ ਦੇਣਾ।
ਹੂੰ ਹੂੰ
ਇਹ ਤਖਤ ਰਹਿੰਦੀ ਦੁਨੀਆ ਤੱਕ ਰਹੂਗਾ, ਜਦ ਤੱਕ ਦੁਨੀਆ ਰਹੇਗੀ ਇਹ ਤਖਤ ਰਹੇਗਾ।
ਹੂੰ
ਤੇ ਗੁਰੂ ਸਾਹਿਬ ਖੁਦ ਇੱਥੇ ਬਿਰਾਜਮਾਨ ਹੁੰਦੇ ਸੀ ਔਰ ਸਿੱਖਾਂ ਨੂੰ ਇੱਥੋਂ ਹੁਕਮ ਦਿੰਦੇ ਸੀ ਬਈ ਹੁਣ ਤੁਸੀਂ ਮੇਰੇ ਕੋਲ ਆਉਣਾ ਤੇ ਪੈਸਾ ਪੂਸਾ ਨਹੀਂ ਚਾਹੀਦਾ, ਘੋੜੇ ਲਿਆਓ ਤੇ ਹਥਿਆਰ ਲਿਆਓ।
ਹੂੰ ਹੂੰ ਹੂੰ
ਜਿਹੜਾ ਇਹ ਸਾਡਾ ਸਿੱਖ ਇਤਿਹਾਸ ਹੈ, ਇਹ ਤਾਂ ਕੱਲ੍ਹ ਦੀਆਂ ਗੱਲਾਂ ਜੀ।
ਜੀ ਹੂੰ
ਇਹ ਤਾਂ ਹੈ ਨਹੀਂ ਕਿ ਪੰਜ ਹਜ਼ਾਰ ਸਾਲ ਪਹਿਲਾਂ ਫਲਾਣਾ ਹੋਇਆ ਸੀ ਤੇ ਦੋ ਹਜ਼ਾਰ ਸਾਲ ਪਹਿਲਾਂ ਫਲਾਣਾ ਹੋਇਆ ਸੀ।
ਹੂੰ ਜੀ
ਇਹ ਤਾਂ ਸਾਡੇ ਦਾਦਿਆਂ ਪੜਦਾਦਿਆਂ ਦੇ ਟਾਈਮ ਦੀ ਗੱਲ ਹੈ, ਉਹਨਾਂ ਨੇ ਸਾਰਾ ਆਪ ਦੇਖਿਆ।
ਹੂੰ
ਤੇ ਜੇ ਅਸੀਂ ਹੁਣ ਜੇ ਇਹੋ ਜਿਹੇ ਵੀ ਵਿੱਚ ਪੈਦਾ ਹੋ ਗਏ ਨੇ ਜਿਹੜੇ ਅਕਾਲ ਤਖ਼ਤ ਦੀ ਹੋਂਦ ਨੂੰ ਚੈਲੰਜ ਕਰਦੇ, ਬਣਾਇਆ ਹੀ ਨਹੀਂ।
ਹੂੰ ਹੂੰ ਬਹੁਤੇ ਕਹਿੰਦੇ ਆ, ਕਹਿੰਦੇ ਅਕਾਲ ਤਖ਼ਤ ਤਾਂ ਇੱਕ ਮਿੱਥ ਆ।
ਬਹੁਤੇ ਕਿਹੜੇ ਬਹੁਤੇ ਕਿਹੜੇ ਬਹੁਤੇ ਕਿਹੜੇ ਇੱਕ ਦੋ ਹੋਣਗੇ ਜਿਹੜੇ ਰੰਗੇ ਬਿੱਲੇ ਜਿਹੜੇ ਸਰਕਾਰ ਨੇ ਭੇਜੇ ਹੋਏ ਨੇ ਕਿ ਮਿੱਥ ਬਣਾ ਦਿਓ।
ਹੂੰ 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 ਹੂੰ
ਮਿੱਥ ਦਾ ਕੀ ਮਤਲਬ ਹੈ? ਮੀਰੀ ਪੀਰੀ ਦੀਆਂ ਦੋ ਤਲਵਾਰਾਂ ਗੁਰੂ ਸਾਹਿਬ ਨੇ ਖੁਦ ਪਾਈਆਂ, ਦੋ ਤਲਵਾਰਾਂ ਗੁਰੂ ਸਾਹਿਬ ਨੇ ਖੁਦ ਸ੍ਰੀ ਅਕਾਲ ਤਖ਼ਤ ਸਾਹਿਬ ਬਣਾਇਆ।
ਜੀ ਹੂੰ ਹੂੰ ਹੂੰ
ਕਿਉਂ ਜ਼ਰੂਰਤ ਕਿਉਂ ਪਈ?
ਹੂੰ
ਜਦੋਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ
ਹੂੰ
ਤੋ ਫਿਰ ਗੁਰੂ ਸਾਹਿਬ ਨੇ ਇਹ ਰਿਅਲਾਈਜ਼ ਕੀਤਾ ਕਿ ਟਾਈਮ ਆ ਗਿਆ ਕਿ ਜਦ ਤੋਂ ਜਦੋਂ ਮਰਜ਼ੀ ਇੱਥੇ ਤਾਂ ਇੰਟਰਫੇਅਰ ਕਰਕੇ ਕੋਈ ਅਬਦਾਲੀ ਆ ਗਿਆ, ਕੋਈ ਫਲਾਣਾ ਆ ਗਿਆ, ਕੋਈ ਢਾਹ ਦਿੰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ।
ਹੂੰ ਹੂੰ
ਬਈ ਇਹ ਜਿਹੜਾ ਇੱਥੇ ਜਿਹੜਾ ਹੈ ਕਿ ਜੇ ਪੀਰੀ ਨੂੰ ਤੁਸੀਂ ਬਚਾਉਣਾ ਤੇ ਉਹਦੇ ਵਾਸਤੇ ਤਾਕਤ ਹੋਣੀ ਬੜੀ ਜ਼ਰੂਰੀ ਹੈ।
ਹੂੰ
ਮੀਰੀ ਹੋਣੀ, ਧਰਮ ਤਾਂ ਹੀ ਬਚ ਸਕਦਾ ਜੇ ਉਹਦੇ ਨਾਲ ਪਿੱਛੇ ਕੋਈ ਨਾਲ ਤਾਕਤ ਵੀ ਖੜੀ ਹੋਏ ਜਿਹੜੀ ਉਹਨੂੰ ਉਹਦਾ ਰੱਖਿਆ ਕਰ ਸਕੇ ਜਦੋਂ ਜ਼ਰੂਰਤ ਪਏ।
ਹੂੰ ਜੀ ਹੂੰ
ਤੋ ਫਿਰ ਉਹਨਾਂ ਨੇ ਮੀਰੀ ਪੀਰੀ ਦਾ ਕਨਸੈਪਟ ਕਰਕੇ ਸ਼੍ਰੀ ਅਕਾਲ ਤਖ਼ਤ ਸਾਹਿਬ
ਹੂੰ
ਉਸਾਰਿਆ ਇਸ ਦਿੱਲੀ ਦੇ ਦਰਬਾਰ ਨੂੰ ਇਹ ਦੱਸਣ ਵਾਸਤੇ ਕਿ ਜਿਹੜਾ ਅਕਾਲ ਤਖ਼ਤ ਹੈ ਨਾ, ਇਹ ਅਕਾਲ ਪੁਰਖ ਵਾਹਿਗੁਰੂ ਦਾ ਹੈ।
ਹੂੰ ਹੂੰ ਹੂੰ
ਤੁਹਾਡੀ ਦੁਨਿਆਵੀ ਤਖਤ ਦੀ ਉਚਾਈ ਹੁੰਦੀ ਸਾਢੇ ਤਿੰਨ ਫੁੱਟ, ਇਹਦੀ ਰੱਖੀ ਗਈ ਸੱਤ ਫੁੱਟ,
ਹੂੰ ਹੂੰ
ਕਿ ਕਿਉਂਕਿ ਇਹ ਰੂਹਾਨੀ ਤਖਤ ਹੈ।
ਹੂੰ
ਤੁਹਾਡੇ ਤਖਤ ਪਤਾ ਨਹੀਂ ਕਦੋਂ ਢਹਿ ਜਾਣੇ, ਕਦੋਂ ਤੁਹਾਨੂੰ ਕਿਸੇ ਨੇ ਲਾਹ ਦੇਣਾ।
ਹੂੰ ਹੂੰ
ਇਹ ਤਖਤ ਰਹਿੰਦੀ ਦੁਨੀਆ ਤੱਕ ਰਹੂਗਾ, ਜਦ ਤੱਕ ਦੁਨੀਆ ਰਹੇਗੀ ਇਹ ਤਖਤ ਰਹੇਗਾ।
ਹੂੰ ਹੂੰ
ਤੋ ਇਹਦੀ ਉਸਾਰੀ ਛੇ ਜੁਲਾਈ ਸੋਲਾਂ ਸੌ ਛੇ 'ਚ ਗੁਰੂ ਸਾਹਿਬ ਨੇ ਖੁਦ ਕੀਤੀ।
ਹੂੰ ਸੋਲਾਂ ਸੌ ਛੇ ਛੇ ਜੁਲਾਈ ਨੂੰ
ਇਹਦੀ ਉਸਾਰੀ ਸ਼ੁਰੂ ਕਰਨੀ ਸ਼ੁਰੂ ਕਰਤੀ ਗੁਰੂ ਸਾਹਿਬ ਨੇ।
ਹੂੰ ਹੂੰ
ਔਰ ਉਹਦੇ 'ਚ ਜਿਹੜੇ ਬਣਾਉਣ ਵਾਲੇ ਸੀ ਬਾਬਾ ਬੁੱਢਾ ਜੀ ਸੀ ਭਾਈ ਗੁਰਦਾਸ ਸੀਗੇ ਤੇ ਗੁਰੂ ਸਾਹਿਬ ਸੀਗੇ।
ਜੀ, ਹੂੰ।
ਇਹ ਗਾਰਾ ਗੂਰਾ ਲਾ ਕੇ ਇੱਟਾਂ ਬਣਾਉਂਦੇ, ਗੁਰੂ ਸਾਹਿਬ ਆਪ ਇੱਟਾਂ ਲਾਉਂਦੇ ਸੀ।
ਹੂੰ।
ਤੇ ਤੀਹ ਅਕਤੂਬਰ ਨੂੰ ਅਕਾਲ ਬੁੰਗਾ ਇਹਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਤੀਹ ਅਕਤੂਬਰ ਨੂੰ ਇਹ ਸ਼ੇਰ ਬਣ ਕੇ ਤਿਆਰ ਹੋ ਗਿਆ।
ਹੂੰ। ਜੀ, ਅਕਾਲ ਬੁੰਗਾ। ਹੂੰ।
ਤੇ ਗੁਰੂ ਸਾਹਿਬ ਖੁਦ ਇੱਥੇ ਬਿਰਾਜਮਾਨ ਹੁੰਦੇ ਸੀ ਔਰ ਸਿੱਖਾਂ ਨੂੰ ਇੱਥੋਂ ਹੁਕਮ ਦਿੰਦੇ ਸੀ ਬਈ ਹੁਣ ਤੁਸੀਂ ਮੇਰੇ ਕੋਲ ਆਉਣਾ ਤੇ ਪੈਸਾ ਪੂਸਾ ਨਹੀਂ ਚਾਹੀਦਾ, ਘੋੜੇ ਲਿਆਓ ਤੇ ਹਥਿਆਰ ਲਿਆਓ।
ਹੂੰ। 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 ਹੂੰ।
ਤੇ ਘੋੜੇ ਦੇ ਹਥਿਆਰ ਤੇ ਦੋ ਤਲਵਾਰਾਂ ਤੇ ਦੋ ਮੀਰੀ ਪੀਰੀ ਦੇ ਨਿਸ਼ਾਨ ਤਾਂ ਹੀ ਨੇ ਨਾ ਉੱਥੇ।
ਹੂੰ। ਜੀ। ਹੂੰ। ਹੂੰ।
ਤੇ ਇਸ ਕਰਕੇ ਉਸ ਤੋਂ ਬਾਅਦ ਉਹ ਕਨਸੈਪਟ ਸ਼ੁਰੂ ਹੋ ਗਿਆ।
ਹੂੰ।
ਉਹਦੇ ਸਭ ਤੋਂ ਗੁਰੂ ਸਾਹਿਬ ਤੋਂ ਬਾਅਦ ਉਹਦੇ ਜਿਹੜੇ ਜਥੇਦਾਰ ਸੀਗੇ ਉਹ ਭਾਈ ਗੁਰਦਾਸ ਸੀਗੇ, ਉਹਨਾਂ ਨੇ ਜਥੇਦਾਰੀ ਕੀਤੀ।
ਹੂੰ। ਹੂੰ। ਹੂੰ।
ਉਹਨਾਂ ਤੋਂ ਬਾਅਦ ਆਏ ਸਰਦਾਰ ਦਰਬਾਰਾ ਸਿੰਘ।
ਹੂੰ।
ਉਸ ਤੋਂ ਬਾਅਦ ਫਿਰ ਇਹ ਜਿਹੜਾ ਸਿਲਸਿਲਾ ਸੀਗਾ ਨਾ, ਇਹ ਆਪਣਾ ਤਰਨਾ ਦਲ
ਹੂੰ।
ਜਿਹੜਾ ਸੀਗਾ ਇਹ ਇਹਨਾਂ ਨੇ ਲੈ ਲਿਆ। ਤੇ ਇਹ ਜਿਹੜਾ ਬੁੱਢੇ ਦਲ ਚੋਂ ਆਪਣਾ ਇਹਨਾਂ ਦਾ ਇੱਕ ਤਰਨਾ ਦਲ ਹੋ ਗਿਆ, ਇੱਕ ਬੁੱਢਾ ਦਲ ਹੋ ਗਿਆ।
ਹੂੰ।
ਇਹ ਤਰਨਾ ਦਲ ਨਾਮਜ਼ਦ ਕਰਦਾ ਹੁੰਦਾ ਸੀ ਤੇ ਬੁੱਢੇ ਦਲ ਦੇ ਵਿੱਚੋਂ ਇਹ Akal Takht ਦੇ ਜਥੇਦਾਰ ਨਾਮਜ਼ਦ ਹੁੰਦੇ ਗਏ।
ਹੂੰ। ਹੂੰ।